ਘਰ 'ਚ ਨੌਕਰ ਰੱਖਣ ਵਾਲੇ ਸਾਵਧਾਨ, ਪੰਦਰਾਂ ਦਿਨ ਪਹਿਲਾਂ ਰੱਖੀ ਨੌਕਰਾਨੀ ਕਰ ਗਈ ਵੱਡਾ ਕਾਂਡ, ਖਾਲੀ ਕਰ ਗਈ ਘਰ ਦਾ ਸਾਰਾ ਸਮਾਨ। ਜੀ ਹਾਂ, ਸੀਸੀਟੀਵੀ ਤਸਵੀਰਾਂ ਵੇਖੋ। ਘਰ 'ਚ ਇੱਕ ਮਹਿਲਾ ਘੁੰਮ ਰਹੀ ਹੈ। ਕੁਝ ਦੇਰ ਬਾਅਦ ਦੋ ਹੋਰ ਲੋਕ ਘਰ ਦੇ ਵਿੱਚ ਦਾਖਲ ਹੁੰਦੇ ਨੇ, ਜਿਨ੍ਹਾਂ ਦੀਆਂ ਹਰਕਤਾਂ ਸ਼ੱਕੀ ਜਾਪਦੀਆਂ ਨੇ। ਇਹ ਤਿੰਨੇ ਕਾਫੀ ਦੇਰ ਤੱਕ ਘਰ ਦੇ ਵਿੱਚ ਘੁੰਮਦੇ ਰਹਿੰਦੇ ਨੇ, ਫਿਰ ਦੋਵੇਂ ਐਕਟਿਵਾ ਤੇ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ ਤੇ ਤੀਜਾ ਕੁਝ ਦੇਰ ਬਾਅਦ ਮੌਕੇ ਤੋਂ ਨੌ ਤੋਂ ਗਿਆਰਾਂ ਹੋ ਜਾਂਦਾ ਹੈ। ਇਹਨਾਂ ਦਾ ਇਹ ਕਾਰਨਾਮਾ ਘਰ ਦੇ ਅੰਦਰ ਅਤੇ ਬਾਹਰ ਲੱਗੇ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦਾ ਹੈ। ਵੈਸੇ ਤਾਂ ਤਸਵੀਰਾਂ ਨੇ ਸਭ ਕੁਝ ਸਾਫ਼ ਕਰ ਦਿੱਤਾ ਹੈ, ਫਿਰ ਵੀ ਅਸੀਂ ਸਮਝਾ ਦਿੰਦੇ ਹਾਂ ਕਿ ਇੱਥੇ ਆਖਰ ਹੋਇਆ ਕੀ ਹੈ। ਦਰਅਸਲ malout ਦੀ ਬਿਰਲਾ ਕਲੋਨੀ ਦੇ ਵਿੱਚ ਇਸ ਘਰ ਚੋਂ ਲੱਖਾਂ ਰੁਪਏ ਦੀ ਨਕਦੀ ਤੇ ਗਹਿਣੇ ਚੋਰੀ ਕੀਤੇ ਗਏ ਨੇ ਤੇ ਚੋਰੀ ਦੇ ਇਲਜ਼ਾਮ ਕੁਝ ਦਿਨ ਪਹਿਲਾਂ ਘਰ ਦੇ ਵਿੱਚ ਰੱਖੀ ਨੌਕਰਾਨੀ ਤੇ ਲੱਗੇ ਨੇ, ਜੋ ਕਿ ਫਿਲਹਾਲ ਫਰਾਰ ਚੱਲ ਰਹੀ ਹੈ।
ਇਹ ਜੀ ਕੱਲ੍ਹ ਸ਼ਾਮ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵਿਨੋਦ ਜੱਗਾ ਜੀ ਹੈਗੇ ਆ, ਬਿਰਲਾ ਕਲੋਨੀ 'ਚ ਰਹਿੰਦੇ ਆ। ਉਹਨਾਂ ਦੇ ਘਰ ਕੋਈ ਲੇਡੀਜ਼ ਨੇਪਾਲ ਤੋਂ ਕੰਮ 'ਤੇ ਰੱਖੀ ਸੀ ਉਹਨਾਂ ਨੇ ਪੰਦਰਾਂ ਕੁ ਦਿਨ ਪਹਿਲਾਂ। ਉਹਨਾਂ ਦੇ ਘਰੋਂ ਪੰਜ ਕੁ ਲੱਖ ਦੀ ਕੈਸ਼ ਅਤੇ ਤਿੰਨ ਤੋਲੇ ਸੋਨਾ ਵੀ ਲੈ ਕੇ ਘਰੋਂ ਉਹਨਾਂ ਨੂੰ ਕੁਛ ਸੰਘਾ ਕੇ ਵੀ ਚਲੀ ਗਈ, ਜਿਹਦੇ ਸੰਬੰਧੀ ਅਸੀਂ ਮੌਕੇ 'ਤੇ ਪਹੁੰਚ ਕੇ ਸੀ ਸੀ ਟੀ ਵੀ ਕੈਮਰੇ ਚੈੱਕ ਕਰਕੇ ਕਾਰਵਾਈ ਕਰ ਰਹੇ ਹਾਂ। ਜੋ ਸਟੇਟਮੈਂਟ ਲਿਖਾਉਣਗੇ, ਪਰਚਾ ਦਰਜ ਕਰਕੇ ਅਗਲੀ ਕਾਰਵਾਈ।
ਮਿਲੀ ਜਾਣਕਾਰੀ ਦੇ ਮੁਤਾਬਕ ਘਰ 'ਚ ਕੰਮ ਕਰਨ ਵਾਲੀ ਨੇਪਾਲੀ ਨੌਕਰਾਨੀ ਦੇ ਵੱਲੋਂ ਆਪਣੇ ਦੋ ਸਾਥੀਆਂ ਦੀ ਮਦਦ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਰਿਵਾਰ ਵੱਲੋਂ ਇਸ ਨੌਕਰਾਨੀ ਨੂੰ ਪੰਦਰਾਂ ਕੁ ਦਿਨ ਪਹਿਲਾਂ ਹੀ ਘਰ ਦੇ ਵਿੱਚ ਕੰਮ ਤੇ ਰੱਖਿਆ ਗਿਆ ਸੀ। ਸ਼ੁੱਕਰਵਾਰ ਦੀ ਸ਼ਾਮ ਨੂੰ ਉਸਨੇ ਆਪਣੇ ਸਾਥੀਆਂ ਨੂੰ ਘਰ ਬੁਲਾਇਆ, ਅਲਮਾਰੀ 'ਚੋਂ ਪੰਜ ਲੱਖ ਦੀ ਨਕਦੀ ਤੇ ਤਿੰਨ ਤੋਲੇ ਸੋਨਾ ਚੋਰੀ ਕਰਕੇ ਫਰਾਰ ਹੋ ਗਈ। ਦੱਸਿਆ ਜਾ ਰਿਹਾ ਕਿ ਇਸ ਨੌਕਰਾਨੀ ਨੇ ਘਰ 'ਚ ਮੌਜੂਦ ਘਰ ਦੀ ਮਾਲਕਨ ਤੇ ਇੱਕ ਹੋਰ ਨੌਕਰਾਨੀ ਨੂੰ ਚਾਹ ਦੇ ਵਿੱਚ ਕੋਈ ਨਸ਼ੀਲੀ ਚੀਜ਼ ਦੇ ਦਿੱਤੀ ਸੀ, ਜਿਸ ਨਾਲ ਉਹ ਦੋਵੇਂ ਜਾਣੇ ਬੇਹੋਸ਼ ਹੋ ਗਏ ਸਨ।
ਨੌਕਰ ਰੱਖਦੇ ਜੋ ਕੋਈ ਪੁਲਿਸ ਵੱਲੋਂ ਵੈਰੀਫਾਈ ਕਰਵਾਈ ਗਈ ਕੋਈ ਪਤਾ ਕੋਈ ਕੋਈ
ਨਹੀਂ ਜੀ, ਇਹਨਾਂ ਨੇ ਸਾਡੇ ਵੀ ਕੋਈ ਧਿਆਨ 'ਚ ਨਹੀਂ ਲਿਆਂਦਾ ਅਤੇ ਖੁਦ ਵੀ ਇਹਨਾਂ ਕੋਲੇ ਘਰੇ ਕੋਈ ਪ੍ਰੋਪਰ ਰਿਕਾਰਡ ਉਹਦਾ ਹੈ ਨਹੀਂ ਸੀਗਾ, ਅਤੇ ਉਹ ਇਸ ਕਰਕੇ ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਆਪਦੇ ਘਰੇ ਕੋਈ ਕੰਮ 'ਤੇ ਰੱਖਦੇ ਆ ਤਾਂ ਉਹਨਾਂ ਦਾ ਪ੍ਰੋਪਰ ਵੈਰੀਫਿਕੇਸ਼ਨ ਪੁਲਿਸ ਤੋਂ ਵੀ ਕਰਾਉਣ ਅਤੇ ਪ੍ਰੋਪਰ ਰਿਕਾਰਡ ਲੈ ਕੇ ਫੇਰ ਹੀ ਕਿਸੇ ਨੂੰ ਕੰਮ 'ਤੇ ਰੱਖਿਆ ਜਾਵੇ।
ਹੁਣ ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ, ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਤੇ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਗੱਲ ਆਖੀ ਜਾ ਰਹੀ ਹੈ। ਪਰ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਹੈ ਤੇ ਇਹ ਮੁੜ ਸਾਬਤ ਹੋ ਗਿਆ ਹੈ ਕਿ ਕਿਸੇ ਤੇ ਵੀ ਭਰੋਸਾ ਕਰਕੇ ਉਸ ਨੂੰ ਆਪਣੇ ਘਰ 'ਚ ਆਉਣ ਦੇਣ ਤੋਂ ਪਹਿਲਾਂ ਉਸ ਬਾਰੇ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲੈਣੀ ਕਿੰਨੀ ਜ਼ਰੂਰੀ ਹੈ, ਨਹੀਂ ਤਾਂ ਤੁਹਾਡਾ ਵੱਡਾ ਨੁਕਸਾਨ ਹੋ ਸਕਦਾ ਹੈ। malout ਤੋਂ ਚੇਤਨ ਪੁਰਾ ਦੀ ਰਿਪੋਰਟ, PTC news.